ਅਗਲੀ ਖਬਰ ਦੇ ਵੱਲ ਵਧੀਏ ਸ਼ਰਮਾ ਜੀ, ਆਪਾਂ ਗੱਲ ਕਰੀਏ ਸਿਆਸੀ ਜਿਹੜਾ ਅਖਾੜਾ ਭਖਿਆ ਲੁਧਿਆਣੇ ਦੇ ਵਿੱਚ, ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜੀ ਤੇ ਸਿਆਸੀ ਅਖਾੜਾ ਵੀ ਮੱਘ ਗਿਆ।
ਹਾਂ ਬਿਲਕੁਲ ਪ੍ਰਵੀਨ ਜੀ, ਅਜੇ ਬੀਜੇਪੀ ਦੇ ਉਮੀਦਵਾਰ ਦਾ ਇੰਤਜ਼ਾਰ ਹੈ, ਤਿੰਨ ਚਾਰ ਨਾਮ ਕਹਿੰਦੇ ਸ਼ਾਰਟਲਿਸਟ ਹੋਏ ਨੇ ਤੇ ਪਰ ਉਹ ਨਾਮ ਜਿਸ ਤਰ੍ਹਾਂ ਦੇ ਨਾਮ ਚਰਚਾ 'ਚ ਨੇ, ਜੇ ਉਹਨਾਂ 'ਚੋਂ ਕੋਈ ਨਾਮ ਹਲਕਾ ਫੁਲਕਾ ਨਾਮ ਆ ਗਿਆ ਫਿਰ ਇਹਦਾ ਮਤਲਬ ਕੀ ਬੀਜੇਪੀ ਉਸੇ ਸਟ੍ਰੈਟਜੀ ਤੇ ਕੰਮ ਕਰ ਰਹੀ ਹੈ ਜਿਹਦੀ ਆਪਾਂ ਦੋ ਦਿਨ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ ਕਿ ਇੱਥੇ ਆਪਾਂ ਕੇਜਰੀਵਾਲ ਦਾ ਰਾਹ ਰੋਕਣਾ, ਬਾਕੀ ਗੱਲਾਂ ਬਾਅਦ ਦੀਆਂ।
ਜੀ, ਹੂੰ ਹੂੰ
ਪਰ ਉਹ ਨਾਲ ਇਹ ਵੀ ਪੈਰਲਲ ਸਟ੍ਰੈਟਜੀ ਤੇ ਕੰਮ ਕਰ ਰਹੀ ਹੈ ਕਿ ਕਿਤੇ ਇਹ ਨਾ ਹੋਵੇ ਕਿ ਇਸ ਚੱਕਰ 'ਚ ਅਸੀਂ ਵੀਹ ਸੌ ਸਤਾਈ ਲਈ ਕਾਂਗਰਸ ਦੇ ਪੈਰ ਲਵਾ ਜਾਈਏ ਕਿਤੇ, ਹੈਨਾ।
ਹੂੰ ਹੂੰ ਹੂੰ
ਪਰ ਉਹ ਇਹਦੇ ਉੱਤੇ ਵੀ ਹੈ ਕਿ ਜੇ ਭਾਰਤ ਭੂਸ਼ਣ ਆਸ਼ੂ ਗਰੰਟੀ ਦੇ ਦੇਵੇ ਕਿ ਤੈਨੂੰ ਜਿਤਾ ਦਿੰਦੇ ਆ, ਬਾਅਦ 'ਚ ਸਾਡੇ ਕੰਨੀ ਆ ਜਾਵੇ, ਅਸੀਂ ਇਹ ਨਰੇਟਿਵ ਸਿਰਜੀਏ ਕਿ ਬੀਜੇਪੀ ਨੇ ਤਾਂ ਗੁਪਤ ਤਰੀਕੇ ਨਾਲ ਜੇ ਸਾਥ ਦਿੱਤਾ ਤਾਂ ਆਸ਼ੂ ਦਾ ਦਿੱਤਾ, ਜਾਂ ਇਹ ਚੱਲ ਜਾਵੇ ਲੋਕਾਂ 'ਚ ਕਿ ਬਿੱਟੂ ਨੇ ਆਪਣਾ ਵੀ ਕਰਜ਼ਾ ਮੋੜਿਆ, ਬਿੱਟੂ ਦਾ ਸਾਥ ਦਿੱਤਾ ਸੀ ਇਹਨੇ, ਇਸ ਲਈ ਇਹਨੇ ਬਿੱਟੂ ਦਾ ਸਾਥ ਦਿੱਤਾ।
ਹੂੰ ਹੂੰ
ਇਸ ਹਲਕੇ 'ਚੋਂ ਅਠਾਰਾਂ ਹਜ਼ਾਰ ਦੀ ਲੀਡ ਸੀ ਬਿੱਟੂ ਦੀ।
ਹੂੰ ਸਹੀ ਹੈ।
ਸੋ ਇਹ ਹਲਕਾ ਉਹ ਹੈ ਜਿੱਥੋਂ ਦੋ ਵਾਰ ਭਾਰਤ ਭੂਸ਼ਣ ਆਸ਼ੂ ਐਮਐਲਏ ਰਿਹਾ, ਕੇਂਦਰ ਪੰਜਾਬ 'ਚ ਮੰਤਰੀ ਬਣਿਆ। ਸੋ ਇਸ ਲਈ ਇਸ ਤਰ੍ਹਾਂ ਦੇ ਤੇ ਵੀ ਰਾਜਨੀਤੀ ਦੀਆਂ ਕੁਝ ਬਣਤਾਂ ਬੁਣੀਆਂ ਜਾ ਰਹੀਆਂ ਨੇ।
ਹੂੰ ਹੂੰ
ਪਰ ਕੱਲ ਭਾਰਤ ਭੂਸ਼ਣ ਆਸ਼ੂ ਨੇ ਕਾਗਜ਼ ਭਰਤੇ ਤੇ ਕਾਗਜ਼ ਭਰਨ ਲੱਗੇ ਰਾਜਾ ਵੜਿੰਗ ਆਏ, ਚਾਹੇ ਉਹਨਾਂ ਨੂੰ ਭੁਪੇਸ਼ ਬਘੇਲ ਹੀ ਲੈ ਕੇ ਆਏ, ਕਿਵੇਂ ਲੈ ਕੇ ਆਏ ਸਾਰਿਆਂ ਨੂੰ ਪਤਾ।
ਜੀ, ਠੀਕ ਹੈ, ਹੂੰ ਹੂੰ ਹੂੰ
ਤੇ ਫਿਰ ਵੀ ਉਹ ਪਿੱਛੇ ਜੇ ਖੜੇ ਸੀ, ਫਿਰ ਭਾਰਤ ਭੂਸ਼ਣ ਆਸ਼ੂ ਅੱਗੇ ਬੁਲਾ ਬੁਲਾ ਕੇ ਬਾਂਹ ਤੋਂ ਫੜ ਫੜ ਕੇ ਕਹਿ ਰਿਹਾ ਸੀ, ਆਹ ਦੇਖ ਲਓ, ਆਹ ਖੜਾ ਪ੍ਰਧਾਨ ਸਾਡਾ, ਕਹਿੰਦੇ ਸੀ ਪ੍ਰਧਾਨ ਨਹੀਂ ਆਉਂਦਾ, ਐ ਨਹੀਂ ਹੁੰਦਾ, ਆਹ ਦੇਖੋ, ਹੈਨਾ, ਸੋ ਤੁਸੀਂ ਆਪਣੇ ਪ੍ਰਧਾਨ ਦੇਖ ਲਿਓ ਕਿੱਥੇ ਨੇ, ਉਹ ਇਦਾਂ ਦੀਆਂ ਗੱਲਾਂ।
ਹੂੰ ਹੂੰ
ਚਲੋ ਅਸਲ 'ਚ ਕੱਲ ਅਕਾਲੀ ਉਮੀਦਵਾਰ ਪਰਉਪਕਾਰ ਸਿੰਘ ਨੇ ਵੀ ਕਾਗਜ਼ ਦਾਖਲ ਕੀਤੇ ਨੇ, ਠੀਕ ਹੈ।
ਜੀ, ਠੀਕ ਹੈ,
ਉਹਨਾਂ ਨਾਲ ਲੀਡਰ, ਨਾਮੀ ਲੀਡਰ ਵੱਡੇ ਸੀਗੇ, ਦਲਜੀਤ ਸਿੰਘ ਚੀਮਾ, ਅਮੇਸ਼ਿੰਦਰ ਗਰੇਵਾਲ, ਹੈਨਾ, ਕੁਝ ਹੋਰ ਲੀਡਰ, ਬਲਵਿੰਦਰ ਸਿੰਘ ਭੂੰਦੜ, ਤੇ ਪਰ ਪ੍ਰਧਾਨ ਜੀ ਉਹਨਾਂ ਦੇ ਨਹੀਂ ਆਏ।
ਠੀਕ ਹੈ, ਅੱਛਾ,
ਤੇ ਪਰਉਪਕਾਰ ਸਿੰਘ ਉਹਨਾਂ ਨੇ ਸਾਦੇ ਰੂਪ ਦੇ ਵਿੱਚ ਜ਼ਿਆਦਾ ਵੱਡਾ ਇਕੱਠ ਨਹੀਂ ਸੀਗਾ, ਤੇ ਉਹ ਕਹਿੰਦੇ ਜੀ ਅਸੀਂ ਤਾਂ ਜੀ ਨਿਯਮਾਂ ਦਾ ਪਾਲਣ ਕਰ ਰਹੇ ਹਾਂ ਜਿਹੜਾ ਚੋਣ ਕਮਿਸ਼ਨ ਨੇ ਦਿੱਤਾ। ਚਲੋ, ਪਰ ਲੋਕਾਂ 'ਚ ਚਰਚਾ ਕਿ ਪਰਉਪਕਾਰ ਸਿੰਘ ਸਿਆਣੇ, ਸਮਝਦਾਰ, ਸਾਊ ਸ਼ਖਸੀਅਤ ਦੇ ਮਾਲਕ ਨੇ, ਪਰ ਬਈ ਜਿੱਤਣਾ ਔਖਾ ਹੈ ਕਿ ਮੁਕਾਬਲਾ ਤਾਂ ਆਸ਼ੂ ਦਾ, ਸੰਜੀਵ ਅਰੋੜਾ ਦਾ ਜਾਂ ਬੀਜੇਪੀ ਦਾ ਜੇ ਤਕੜਾ ਉਮੀਦਵਾਰ ਕੋਈ ਆ ਗਿਆ ਫਿਰ ਇਹਨਾਂ 'ਚ ਹੋਊਗਾ।
ਹੂੰ ਹੂੰ
ਫਿਰ ਦੂਏ ਪਾਸੇ ਭਾਰਤ ਭੂਸ਼ਣ ਆਸ਼ੂ ਨੇ ਕਾਗਜ਼ ਭਰੇ, ਤੇ ਭਾਰਤ ਭੂਸ਼ਣ ਆਸ਼ੂ ਨੇ ਪੂਰਾ ਭੀੜ ਭੜੱਕਾ, ਦਮ ਖੰਮ, ਪੂਰੀ ਜ਼ੋਰ ਅਜਮਾਇਸ਼, ਬੜੇ ਬੜੇ ਲੀਡਰਾਂ ਦੀ ਕਤਾਰ, ਉਹ 'ਚ ਰਾਣਾ ਗੁਰਜੀਤ ਵੀ, ਉਹ 'ਚ ਚਰਨਜੀਤ ਚੰਨੀ ਵੀ, ਹੈ ਨਾ, ਉਹਦੇ ਵਿੱਚ ਫਿਰ ਆ ਬਘੇਲ ਵੀ, ਇੰਚਾਰਜ ਵੀ ਇਹਨਾਂ ਦਾ, ਪ੍ਰਧਾਨ ਵੀ ਨਹੀਂ ਸੀ ਤਾਂ ਭਾਰਤ ਭੂਸ਼ਣ ਆਸ਼ੂ ਦੇ ਨਾਲ ਕੱਲ ਖੜੇ ਨਹੀਂ ਹੈ ਤਾਂ ਪ੍ਰਤਾਪ ਬਾਜਵਾ।
ਠੀਕ ਹੈ,
ਪ੍ਰਤਾਪ ਬਾਜਵਾ ਵੀ ਉੱਥੇ ਦੂਰੀ 'ਚ ਮੰਨੇ ਜਾਂਦੇ ਨੇ, ਪਰ ਕਿਹਾ ਜਾ ਰਿਹਾ ਕਿ ਉਹ ਤਾਂ ਪਹਿਲਾਂ ਹੀ ਸੱਤ ਸਮੁੰਦਰ ਪਾਰ ਗਏ ਹੋਏ ਨੇ ਜੀ, ਉਹ ਤਾਂ ਕਿਸੇ ਵਿਦੇਸ਼ੀ ਦੌਰੇ ਤੇ ਨੇ, ਇਸ ਲਈ ਨਹੀਂ ਆ ਸਕੇ।
ਹੂੰ
ਜੇ ਤਾਂ ਇਹਨਾਂ ਦਿਨਾਂ 'ਚ ਮੁੜਿਆ ਫਿਰ ਇੱਕ ਅੱਧਾ ਦਿਨ ਹੋ ਸਕਦਾ ਕਿਤੇ ਨਜ਼ਰ ਆ ਜਾਣ, ਨਹੀਂ ਤਾਂ ਅਗਲਾ ਕਹਿੰਦਾ ਆਪਾਂ ਤਾਂ ਵੀਹ ਸੌ ਸਤਾਈ 'ਚ ਜ਼ੋਰ ਮਾਰਾਂਗੇ, ਆਪਾਂ ਤਾਂ ਬਈ ਮੁੱਖ ਮੰਤਰੀ ਦੇ ਚਿਹਰੇ ਆ ਹੁਣ, ਅਗਲਾ ਤਾਂ ਉਹ ਫੀਲਿੰਗ ਚੁੱਕੀ ਫਿਰਦਾ।
ਹੂੰ ਹੂੰ ਚੁੱਕੀ ਫਿਰਦਾ, ਸਹੀ,
ਚਲੋ, ਸੋ ਇਸ ਲਈ ਜੀ ਕੱਲ ਪੂਰੇ ਜ਼ੋਰ ਅਜ਼ਮਾਇਸ਼ ਨਾਲ ਇਹਨਾਂ ਨੇ ਕਾਗਜ਼ ਭਰਤੇ। ਹੁਣ ਸਭ ਦੀਆਂ ਨਜ਼ਰਾਂ ਹੋਣੀਆਂ ਆਮ ਆਦਮੀ ਪਾਰਟੀ ਦੇ ਕਾਗਜ਼ ਦਾਖਲ ਦੇ ਉੱਤੇ। ਉਹਦੇ ਵਿੱਚ ਮਤਲਬ ਕਿਵੇਂ ਭਗਵੰਤ ਮਾਨ, ਕਿਵੇਂ ਕੇਜਰੀਵਾਲ, ਮਨੀਸ਼ ਸਿਸੋਦੀਆ, ਕੌਣ ਆਉਂਦਾ ਕੌਣ ਨਹੀਂ, ਕਿਉਂਕਿ ਉਹਨਾਂ ਦੇ ਆਪਣੇ ਘਰੇ ਹੁਣ ਖਾਸਾ ਖਲਾਰਾ ਪੈਣ ਲੱਗਿਆ, ਖਾਸੀ ਤਣਾਅ ਵਾਲੀ ਸਥਿਤੀ ਬਣ ਗਈ ਹੈ।
ਹੂੰ ਹੂੰ ਹੂੰ
ਚਾਹੇ ਉਹ ਮਹਿਲਾ ਵਿੰਗ ਦੀ ਉਹਨਾਂ ਦੀ ਪ੍ਰਧਾਨ ਹੋਵੇ ਬੀਬੀ, ਚਾਹੇ ਉਹਨਾਂ ਦੇ ਬੁਲਾਰੇ ਹੋਣ, ਸੋਸ਼ਲ ਮੀਡੀਆ ਤੋਂ ਲੈ ਕੇ ਜਨਤਕ ਰੈਲੀਆਂ ਸਮਾਗਮਾਂ 'ਚ ਉਹਨਾਂ ਦੇ ਖੁੱਲ੍ਹ ਕੇ ਸਵਾਲ ਹੋਣ ਲੱਗੇ ਨੇ ਵੀ ਤੁਸੀਂ ਦਿੱਲੀ ਵਾਲਿਆਂ ਨੇ ਇਹੀ ਕੰਮ ਫੜਿਆ, ਜਿਹੜਾ ਆਉਂਦਾ ਇੱਥੇ ਲੁੱਟ ਕੇ ਲੈ ਜਾਂਦਾ, ਆਪਣੀ ਆਪਣੀ ਟੀਮ ਲਿਆਉਂਦਾ, ਆਪਣਾ ਆਪਣਾ ਕੰਮ ਕਰਦਾ, ਹੁਕਮ ਚਾੜ੍ਹਦਾ।
ਹੂੰ ਹੂੰ ਸਹੀ।
ਮਤਲਬ ਨਾ ਮੁੱਖ ਮੰਤਰੀ ਵਰਕਰਾਂ ਨੂੰ ਮਿਲੇ, ਨਾ ਇੰਚਾਰਜ ਮਿਲਣ ਜਿਹੜੇ ਪੰਜਾਬ ਦੇ ਲੱਗੇ ਨੇ, ਹੁਕਮ ਚਾੜ੍ਹ ਦਿੰਦੇ ਨੇ, ਐਸਾ ਕਰ ਦੋ, ਵੈਸਾ ਕਰ ਦੋ, ਆਹ ਕਰੋ, ਉਹ ਕਰੋ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਰੋਸਾ ਵਰਕਰਾਂ 'ਚ ਜਾਗਣ ਲੱਗਿਆ ਤੇ ਆਮ ਆਦਮੀ ਪਾਰਟੀ ਲੁਧਿਆਣਾ 'ਚ ਪਿਛਲੇ ਤਿੰਨ ਮਹੀਨਿਆਂ ਤੋਂ ਜ਼ੋਰ ਅਜਮਾਇਸ਼ 'ਚ ਹੈ ਕਿ ਕਿਸੇ ਦੂਜੀ ਪਾਰਟੀ ਦਾ ਕੋਈ ਲੀਡਰ ਵਰਕਰ ਤੋੜ ਲਈ, ਅਜੇ ਤੱਕ ਕੋਈ ਵੀ ਸਿਰੇ ਨਹੀਂ ਚੜ੍ਹ ਰਹੀ ਗੱਲ।
ਠੀਕ ਹੈ।
ਸੋ ਇਹਦਾ ਮਤਲਬ ਇਹ ਵੀ ਉਤਰ ਗਿਆ ਜਿਹੜਾ ਸੱਤਾ ਕੰਨੀ ਆਉਂਦੀ ਸੀ।
ਹੂੰ
ਉਸ ਲਈ ਜਲੰਧਰ 'ਚ ਜਾ ਕੇ ਇੱਕ ਸ਼ਾਮਲ ਕੀਤਾ ਕੱਲ ਇੱਕ ਬੰਦਾ ਕੋਹਲੀ, ਹੈ ਨਾ, ਤੇ ਉਹ ਬੰਦਾ ਉਹ ਹੈ ਜਿਹੜਾ ਸੁਸ਼ੀਲ ਰਿੰਕੂ ਨੂੰ ਬੀਜੇਪੀ 'ਚ ਲੈ ਕੇ ਗਿਆ।
ਹਾਂਜੀ ਕੀ ਹੂੰ ਹੂੰ
ਤੇ ਅਗਲੇ ਕਹਿੰਦੇ ਵੀ ਇਹ ਤਾਂ ਬੀਜੇਪੀ ਨੇ ਆਪਣਾ ਬੰਦਾ ਭੇਜਿਆ ਕਿ ਚਲੋ ਵਪਾਰੀ ਭਾਈਚਾਰੇ ਦੇ ਕੰਮ ਹੋਈ ਜਾਣਗੇ, ਇੱਧਰ ਆਜੋ, ਤੇ ਕਹਿੰਦੇ ਸ਼ਾਮਲ ਆਮ ਆਦਮੀ ਪਾਰਟੀ 'ਚ ਹੋ ਰਿਹਾ ਸੀ, ਖੁਸ਼ ਬੀਜੇਪੀ ਵਾਲੇ ਹੋ ਰਹੇ ਸੀ, ਇਹ ਵੀ ਚਰਚਾ।
ਚਰਚਾ ਸਹੀ ਹੈ ਬਿਲਕੁਲ।
ਸੋ ਇਸ ਲਈ ਆਮ ਆਦਮੀ ਪਾਰਟੀ ਦਾ ਢਾਂਚਾ ਹਿੱਲਿਆ ਜ਼ਰੂਰ ਹੈ, ਪਰ ਜਿਮਨੀ ਚੋਣ 'ਚ ਸੱਤਾਧਾਰੀ ਧਿਰ ਕੋਲ ਕਾਫੀ ਐਜ ਹੁੰਦਾ, ਕਾਫੀ ਐਂਗਲਾਂ ਤੋਂ ਐਜ ਹੁੰਦਾ, ਡੰਡੇ ਦਾ ਜ਼ੋਰ, ਸੱਤਾ ਦਾ ਜ਼ੋਰ, ਪ੍ਰਸ਼ਾਸਨ ਦਾ ਜ਼ੋਰ, ਪੁਲਿਸ ਦਾ ਜ਼ੋਰ, ਮਸ਼ੀਨਰੀ, ਸਾਰਾ ਕੁਝ ਹੈ ਨਾ, ਤੰਤਰ ਜੰਤਰ।
ਹੂੰ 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 ਜੀ ਸਹੀ ਸਹੀ।
ਪਰ ਉਹਦੇ ਬਾਵਜੂਦ ਵੀ ਇਸ ਬਾਰੇ ਮੁਕਾਬਲਾ ਤਿਕੋਣਾ ਨਹੀਂ ਤਾਂ ਫਿਰ ਆਹਮੋ ਸਾਹਮਣੇ ਦਾ ਬਣਨਾ ਹੀ ਬਣਨਾ, ਤੇ ਕਾਗਜ਼ ਭਰਨ ਦੇ ਨਾਲ ਹੀ ਇਹ ਰੰਗ ਚੜਨ ਲੱਗ ਪਿਆ ਜੀ।
ਹੂੰ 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 ਹਾਂਜੀ ਬਿਲਕੁਲ ਸ਼ਰਮਾ ਜੀ, ਇਹ ਤਾਂ ਸੱਚਾਈ ਹੈ। ਔਰ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ ਉਹ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਤੇ ਹੋਰ ਮਸਲ ਪਾਵਰ, ਮਨੀ ਪਾਵਰ ਸਾਰਾ ਕੁਝ ਹੀ ਵਰਤਦੀ ਹੈ, ਕਿਉਂਕਿ ਉਹਨੂੰ ਤਾਂ ਖੁੱਲ੍ਹ ਹੁੰਦੀ, ਉਹਨੇ ਕਿਹੜਾ ਕਿਸੇ ਤੇ ਛਾਪਾ ਮਾਰਨਾ ਹੁੰਦਾ। ਪਰ ਫਿਰ ਵੀ ਪਰ ਫਿਰ ਵੀ ਆਪਾਂ ਲੋਕ ਵੇਖੇ ਨੇ ਜ਼ਿਮਨੀ ਚੋਣਾਂ ਦੇ ਵਿੱਚ ਸੱਤਾਧਾਰੀਆਂ ਦੀ ਬੂਥ ਲਵਾਉਂਦੇ।
ਹਾਂ,
ਇਹ badal ਬਾਦਲਾਂ ਨਾਲ ਵੀ ਹੋਇਆ, ਇਹ ਕਾਂਗਰਸ ਨਾਲ ਵੀ ਕਈ ਥਾਵਾਂ ਤੇ ਹੋਇਆ, ਤੇ ਇਹ ਇਹਨਾਂ ਨੇ ਤਾਂ ਆਉਂਦਾ ਹੀ ਸਵਾਦ ਚੱਖ ਲਿਆ ਸੀ ਜਦੋਂ ਵੀਹ ਸੌ ਬਾਈ ਵਾਲੀ ਭਗਵੰਤ ਮਾਨ ਵਾਲੀ।
ਬਿਲਕੁਲ, ਉਹ ਵੀ ਮੁੱਖ ਮੰਤਰੀ ਦੇ ਹਲਕੇ 'ਚ।
ਹਾਂਜੀ ਬਿਲਕੁਲ ਬਿਲਕੁਲ।